ਅੱਜ ਇਸਮਾਇਲਪੁਰ 'ਚ, ਬਲਾਕ ਮਹਿਤਪੁਰ 'ਚ ਅਸੀਂ ਇਲੈਕਸ਼ਨ ਦੀ ਮੀਟਿੰਗ ਕਰਨ ਆਏ ਸੀ। ਇੱਥੇ ਬਹੁਤ ਸਾਰੇ ਪਿੰਡਾਂ 'ਚ ਹੀ ਬਹੁਤ ਚੰਗਾ ਹੁੰਗਾਰਾ ਮਿਲ ਰਿਹਾ ਤੇ ਲੋਕ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨੂੰ ਬਹੁਤ ਪਸੰਦ ਕਰ ਰਹੇ ਆ। ਲੋਕਾਂ ਨੂੰ 90% ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਤੇ ਲੋਕਾਂ ਦੇ ਕੰਮ ਵੀ ਹੋ ਰਹੇ ਆ। ਬੀਬੀਆਂ ਨੇ ਸਾਨੂੰ ਹੋਰ ਵੀ ਸਮੱਸਿਆਵਾਂ ਕਈ ਦੱਸੀਆਂ ਆ, ਜਿਵੇਂ ਇੱਥੇ ਨਸ਼ੇ ਦੀ ਪ੍ਰੋਬਲਮ ਹੈ ਤੇ ਉਹ ਅਸੀਂ ਪੁਲਿਸ ਅਧਿਕਾਰੀਆਂ ਨੂੰ ਕਵਾਂਗੇ। ਪੁਲਿਸ ਨੇ ਪਹਿਲਾਂ ਕਾਰਵਾਈ ਕੀਤੀ ਵੀ ਆ, ਪਰ ਪੁਲਿਸ ਦੇ ਵਿੱਚ ਮਾੜੇ ਅਨਸਰ ਵੀ ਹੈਗੇ ਆ। ਉਹ ਹੁਣ ਵੱਡੇ ਅਧਿਕਾਰੀਆਂ ਦੇ, ਮਾਨ ਸਾਹਿਬ ਦੇ ਨੋਟਿਸ ਲਿਆਵਾਂਗੇ ਵੀ ਜਿਹੜੇ ਪੁਲਿਸ ਅਧਿਕਾਰੀ ਜਾਂ ਮੁਲਾਜ਼ਮ ਕਾਰਵਾਈ ਨਹੀਂ ਕਰਦੇ, ਉਹਨਾਂ ਦੇ ਉੱਤੇ ਕਾਰਵਾਈ ਹੋਵੇ, ਕਿਉਂਕਿ ਨਸ਼ਾ ਖਤਮ ਹੋਣਾ ਚਾਹੀਦਾ ਹੈ, ਇਹ ਬੜੀ ਵੱਡੀ ਬਿਮਾਰੀ ਆ। ਤੇ ਇਹ ਸੀਟ ਦੇ ਉੱਤੇ, ਜਲੰਧਰ ਲੋਕ ਸਭਾ ਸੀਟ ਤੇ, ਮੈਂ ਤਾਂ ਇੱਥੋਂ ਲਾਗੇ ਰਹਿੰਦਾ ਹਾਂ ਨਕੋਦਰ ਰੋਡ ਦੇ ਉੱਤੇ, ਤੇ ਬਾਕੀ ਉਮੀਦਵਾਰਾਂ ਨੂੰ ਕੋਈ ਸਪੋਰਟ ਨਹੀਂ ਮਿਲ ਰਹੀ। ਕਾਂਗਰਸ ਦਾ ਉਮੀਦਵਾਰ ਤਾਂ ਆਇਆ ਹੀ 160 ਕਿਲੋਮੀਟਰ ਦੂਰ ਤੋਂ ਆ ਤੇ ਉਹਨੂੰ ਲੋਕ ਇੱਥੇ ਜਾਣਦੇ ਨਹੀਂ ਹੈਗੇ। ਉਹ ਬਿਲਕੁਲ ਨਵਾਂ ਆ ਤੇ ਨਾ ਹੀ ਕਾਂਗਰਸ ਦੇ ਉਮੀਦਵਾਰ ਨੂੰ ਇੱਥੇ ਦੀਆਂ ਸਮੱਸਿਆਵਾਂ ਬਾਰੇ ਕੋਈ ਜਾਣਕਾਰੀ। ਬਹੁਤ ਵਧੀਆ ਉਮੀਦ ਆ, 13 ਦੀਆਂ 13 ਸੀਟਾਂ ਆਮ ਆਦਮੀ ਪਾਰਟੀ ਨੇ ਜਿੱਤਣੀਆਂ ਆ ਤੇ ਅੱਗੋਂ ਪੰਜਾਬ ਲਈ ਅਸੀਂ ਅਗਲੇ 3 ਸਾਲ ਹੋਰ ਵੀ ਕੰਮ ਕਰਨੇ। ਦੇਖੋ, ਇਹ ਬੜੀ ਪੁਰਾਣੀ ਪ੍ਰੋਬਲਮ ਹੈ, ਇਹਦੇ ਉੱਤੇ ਸਭ ਨੂੰ ਰਲ ਕੇ ਕੰਮ ਕਰਨਾ ਪਊਗਾ। ਪੁਲਿਸ ਦੀ ਢਿੱਲ ਮਿੱਠ ਕਰਕੇ ਇਹ ਫੇਰ ਦੁਬਾਰਾ ਨਸ਼ੇ ਵੇਚਣ ਵਾਲੇ ਉੱਠ ਪਏ ਆ, ਪਰ ਅਸੀਂ ਧਿਆਨ ਵਿੱਚ ਲਿਆਵਾਂਗੇ ਵੱਡੇ ਵੱਡੇ ਅਧਿਕਾਰੀਆਂ ਦੇ ਕਿ ਵੱਡੇ ਅਧਿਕਾਰੀ ਏਸੀ ਦਫ਼ਤਰਾਂ 'ਚ ਨਾ ਬੈਠਣ, ਮੈਦਾਨ 'ਚ ਆਉਣ। ਜਿੱਦਾਂ ਅਸੀਂ ਲੋਕਾਂ ਨਾਲ ਮੀਟਿੰਗਾਂ ਕਰਦੇ ਹਾਂ, ਸਾਨੂੰ ਸਮੱਸਿਆ ਦਾ ਪਤਾ ਲੱਗਦਾ ਹੈ, ਇੱਦਾਂ ਹੀ ਅਧਿਕਾਰੀ ਵੀ ਆਉਣ, ਇੱਦਾਂ ਮੀਟਿੰਗਾਂ ਕਰਨ, ਪਤਾ ਲੱਗੇ ਵੀ ਕਿੱਦਾਂ ਲੋਕੀ ਤੜਫਦੇ ਆ ਨਸ਼ੇ ਤੋਂ।
ਸਭ ਤੋਂ ਪਹਿਲਾਂ ਮੈਂ ਫਤਿਹ ਦੀ ਸਾਂਝ ਪਾਉਣਾ ਹਾਂ ਜੀ। ਬੜੇ ਪਿਆਰ ਸਹਿਤ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਜੀ ਨੂੰ ਪਤਾ ਹੈ ਕਿ ਸਾਡਾ ਆਉਣ ਦਾ ਨੇਕ ਇਨਸਾਨ ਜੋ ਭਗਵੰਤ ਮਾਨ ਜੀ ਨੇ ਚੁਣਿਆ, ਉਹ ਤੁਹਾਡੇ ਦਰਮਿਆਨ ਪਹੁੰਚਿਆ ਹੈ, ਸ਼੍ਰੀ ਪਵਨ ਕੁਮਾਰ ਟੀਨੂ ਜੀ। ਆਪਾਂ ਉਹਨਾਂ ਦੇ ਨਾਲ ਵੀ ਵਿਚਾਰ ਸਾਂਝੇ ਕਰਨੇ ਆ। ਉਸ ਤੋਂ ਪਹਿਲਾਂ ਕੁਝ ਸਾਡੇ ਮੁੱਖ ਬੁਲਾਰੇ ਨੇ, ਮੈਂ ਉਹਨਾਂ ਨੂੰ ਟਾਈਮ ਦਵਾਂਗਾ, ਬੇਨਤੀ ਕਰਾਂਗਾ ਸ੍ਰੀ ਬਲਵੀਰ ਸਿੰਘ ਜੀ ਢੰਡੋਵਾਲ, ਉਹ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ ਜੀ। ਬਲਵੀਰ ਸਿੰਘ ਜੀ ਢੰਡੋਵਾਲ।
ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਆ ਕਿ ਤੁਹਾਡੇ ਪਿੰਡ ਦੇ ਜਿੰਨੇ ਵੀ ਪਤਵੰਤੇ ਸੱਜਣ, ਰੱਬ ਵਰਗੀਆਂ ਰੂਹਾਂ ਬੈਠੀਆਂ, ਉਹਨਾਂ ਦੇ ਦਰਸ਼ਨ ਕਰਦੇ ਸਾਨੂੰ ਅੱਜ ਮੌਕਾ ਮਿਲਿਆ। ਮੈਂ ਸਾਰੇ ਹੀ ਪਿੰਡ ਵਾਸੀਆਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਹਾਂ ਕਿ ਜਿਹੜੇ ਕੰਮ ਪਿਛਲੇ ਲੰਬੇ ਸਮੇਂ ਤੋਂ ਸਰਕਾਰਾਂ ਨਹੀਂ ਕਰ ਸਕੀਆਂ, ਉਹਨਾਂ ਦੇ ਸ਼ੁਰੂਆਤ ਕਰਦੇ ਉਹਨਾਂ ਦੇ ਇਹੀ ਇੱਕ ਜਵਾਬ ਮਿਲਦਾ ਸੀ, ਖਜ਼ਾਨੇ ਵਿੱਚ ਪੈਸੇ ਹੈ ਨਹੀਂਗੇ। ਪਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੋਂਦ ਵਿੱਚ ਆਈ ਆ, ਉਦੋਂ ਤੋਂ ਲੈ ਕੇ ਕਦੇ ਵੀ ਪਹਿਲੇ 6 ਮਹੀਨਿਆਂ ਤੋਂ ਤੁਹਾਡੇ ਬਿਜਲੀਆਂ ਦੇ ਬਿੱਲ ਸਾਰਿਆਂ ਦੇ ਮਾਫ ਕੀਤੇ ਆ, ਜਿਹੜੇ ਕਿ ਅੱਜ ਹਰ ਪਰਿਵਾਰ ਨੂੰ ਆਪਾਂ ਘੱਟ ਤੋਂ ਘੱਟ ਜ਼ਿਆਦਾ ਵੀ ਤੇ 2000 ਦੇ ਹਿਸਾਬ ਨਾਲ ਵੀ ਆਮ ਗਰੀਬ ਪਰਿਵਾਰਾਂ ਦੇ ਬਿੱਲ। ਸਾਡੇ ਹਸਪੀਟਲਾਂ ਦੀ ਨੁਹਾਰ ਬਦਲੀ ਗਈ ਆ। 829 ਮੁਹੱਲਾ ਕਲੀਨਿਕ ਬਣਾਏ ਗਏ, ਜਿੱਥੇ ਕਿ ਸਿਰਫ ਤੇ ਸਿਰਫ ਆਧਾਰ ਕਾਰਡ ਹੀ ਦਿਖਾਉਣਾ ਪੈਂਦਾ ਆ, ਨਾ ਕਿ ਕੋਈ ਪਰਚੀ ਦਾ ਪੈਸਾ ਲੱਗਦਾ, ਜਿੱਥੇ ਤੁਹਾਨੂੰ 80 ਤਰ੍ਹਾਂ ਦੇ ਟੈਸਟ ਫ੍ਰੀ ਮਿਲਦੇ ਪਏ ਆ ਔਰ ਇਹ ਤੋਂ ਇਲਾਵਾ ਦਵਾਈਆਂ ਜਿਹੜੀਆਂ ਉਹ 80 ਤਰ੍ਹਾਂ ਦੀਆਂ ਤੁਹਾਨੂੰ ਫ੍ਰੀ ਮਿਲਦੀਆਂ। ਇਹਨਾਂ ਤੋਂ ਇਲਾਵਾ ਸਾਡੀ ਸਰਕਾਰ ਨੇ ਆਪਣੇ ਪਿੰਡਾਂ ਦੇ ਵਿੱਚ ਕੈਂਪ ਲਾ ਕੇ ਜਿਹੜੇ ਤੁਹਾਡੇ ਮੁੱਢਲੀਆਂ ਕੋਈ ਜ਼ਰੂਰਤਾਂ ਸੀਗੀਆਂ, ਉਹਨਾਂ ਦੇ ਘਰ ਘਰ ਆਣ ਕੇ ਜਿਹੜੇ ਅਫਸਰਸ਼ਾਹੀ ਨੇ ਸਾਰੇ ਕੰਮ ਕਰਵਾਏ ਆ। ਔਰ ਬਹੁਤ ਸਾਰੇ ਹੋਰ ਵੀ ਆਪਣੇ ਪੰਜਾਬ ਵਾਸੀਆਂ ਨੂੰ, ਆਪਣੇ ਤੁਹਾਡੇ ਨਗਰ ਵਾਸੀਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਭੈਣ ਭਰਾਵੋ, ਸਾਨੂੰ ਤੁਸੀਂ 5 ਸਾਲ ਦਾ ਮੌਕਾ ਦਿੱਤਾ ਆਮ ਆਦਮੀ ਪਾਰਟੀ ਨੂੰ, ਔਰ ਅਸੀਂ ਇਸ ਮੌਕੇ ਦੇ ਵਿੱਚ ਤੁਹਾਨੂੰ 2 ਸਾਲਾਂ ਦੇ ਵਿੱਚ ਕਰਕੇ ਦਿਖਾਇਆ। ਸਾਡੀ ਸਰਕਾਰ ਨੇ, ਤੁਹਾਡੀ ਆਪਣੀ ਸਰਕਾਰ ਨੇ ਉਹ ਕਰਕੇ ਦਿਖਾਇਆ ਜੋ ਕਦੇ ਸੋਚਿਆ ਵੀ ਨਹੀਂ ਸੀਗਾ। ਅਜੇ 3 ਸਾਲ ਹੋਰ ਪਏ ਆ ਬਾਕੀ ਦੇ, ਔਰ 3 ਸਾਲਾਂ ਦੇ ਵਿੱਚ ਜਿਹੜੇ ਰਹਿੰਦੇ ਕੰਮ ਉਹ ਹੋਣ ਵਾਲੇ ਆ, ਕਿਉਂਕਿ ਸਾਡੀ ਸੈਂਟਰ ਦੀ ਜਿਹੜੀ ਸਰਕਾਰ ਆ, ਪੀਐਮ ਮੋਦੀ ਜੀ ਆ, ਉਹ ਸਾਡਾ 8200 ਕਰੋੜ ਰੁਪਈਆ ਇਸ ਕਰਕੇ ਰੋਕ ਕੇ ਬੈਠੀ ਆ ਕਿ ਜਿਹੜਾ ਅਸੀਂ ਵਾਅਦਾ ਕੀਤਾ ਹੋਇਆ ਸੀਗਾ ਭੈਣਾਂ ਦੇ ਨਾਲ 1000 ਰੁਪਈਆ ਤੇ 2500 ਪੈਨਸ਼ਨ, ਉਹਨਾਂ ਨੂੰ ਪਤਾ ਵੀ ਜੇ ਅਸੀਂ ਇਹ ਸਾਰੇ ਪੈਸੇ ਦੇਤੇ ਤੇ ਆਮ ਆਦਮੀ ਪਾਰਟੀ ਨੇ ਪੂਰੇ ਪੰਜਾਬ ਦੇ ਵਿੱਚ ਛਾ ਜਾਣਾ। ਉਹ
ਸਰਕਾਰ ਦਾ ਕੰਮ ਸੀ, ਬੜੇ ਦਫ਼ਤਰਾਂ ਵਿੱਚ ਜਾਈਦਾ ਵਾ, ਪੈਸੇ ਤੋਂ ਬਗੈਰ ਕੋਈ ਕੰਮ ਨਹੀਂ ਹੁੰਦਾ। ਔਰ ਇਸ ਤੋਂ ਇਲਾਵਾ ਅੱਜ ਦੇ ਪੁੱਤ, ਭੈਣਾਂ ਦੇ ਭਰਾ ਅੱਗੇ ਨਾਲੋਂ ਵੀ ਜ਼ਿਆਦਾ, ਅੱਗੇ ਨਾਲੋਂ ਵਧਿਆ ਵਾ। ਇਸ ਲਈ ਜਿਹੜਾ ਨਸ਼ਿਆਂ ਨੂੰ ਠੱਲ੍ਹਿਆ, ਟੀਨੂ ਸਾਹਿਬ ਕਹਿਣਗੇ ਮੈਂ ਤੇ ਨਵਾਂ ਹੀ ਆਇਆ ਇਸ ਪਾਰਟੀ ਵਿੱਚ, ਪਰ ਮੈਂ ਇੱਕ ਗੱਲ ਦੱਸ ਦਿੰਦਾ ਨੂੰ ਕਿ ਜਿਹੜੀ ਪਹਿਲੀ ਸਰਕਾਰ ਦੇ ਵਿੱਚ ਇਹ ਸੀਗੇ, ਅਕਾਲੀ ਦਲ ਦੇ ਵਿੱਚ ਸੀਗੇ, ਉਹਦੇ ਵਿੱਚ ਸਾਰਾ ਨਸ਼ਾ ਜਿਹੜਾ ਚਿੱਟਾ ਜਿਹੜਾ ਵੇਚਿਆ, ਕਈ ਵੀ ਤੇ ਮਜੀਠੀਆ ਦੇ ਮਜੀਠੇ ਏਰੀਏ ਦੇ ਵਿੱਚ ਲੋਕੀ ਕਹਿੰਦੇ ਆ ਮਜੀਠਾ ਚਾਹੀਦਾ, ਨਸ਼ੇ ਦਾ ਨਾਮ ਮਜੀਠਾ ਵਾ, ਮਜੀਠੀਏ ਨਾਂ ਤੇ ਨਸ਼ਾ ਵਿਕਿਆ। ਉਦੋਂ ਵੀ ਇਹਨਾਂ ਨੇ ਉਸ ਤੇ ਮੰਗਾਂ ਤੇ ਬਹੁਤ ਆ, ਗੱਲਾਂ ਤੇ ਬੜੀਆਂ ਕਰਨ ਵਾਲੀਆਂ। ਅਸੀਂ 21 ਤਰੀਕ ਨੂੰ ਜਿਹੜੇ ਸ਼ੰਭੂ ਬਾਰਡਰ ਤੇ ਵੀ ਜਾ ਕੇ ਆਏ ਆ, ਉੱਥੇ ਵੀ ਸਾਨੂੰ ਕੇਂਦਰ ਸਰਕਾਰ ਨੇ ਗੋਲੀਆਂ ਮਾਰੀਆਂ, ਜਿਹੜੇ ਸੀਗੇ ਮਤਲਬ ਬਹੁਤ ਜ਼ਿਆਦਾ, ਜਿੱਦਾਂ ਅਸੀਂ ਕਿਤੇ ਪੰਜਾਬ ਦਾ ਹਿੱਸਾ ਨਹੀਂ ਹੁੰਦੇ, ਮਤਲਬ ਬੰਬ ਮਾਰੇ ਗਏ, ਬਹੁਤ ਬੁਰੀ ਹਾਲਤ ਸੀ। ਮੈਂ ਉੱਥੇ ਰਿਹਾ, ਮੇਰੇ ਨਾਲ ਜਿਹੜੇ ਅੱਖਾਂ ਦੇ ਵਿੱਚ ਜਿਹੜਾ ਹੰਝੂ ਸੀ ਵਗਦੇ ਰਹੇ, ਤਾਂ ਕਿ ਜਿਹੜਾ ਉੱਥੇ ਬੰਬ ਸੁੱਟਦੇ ਸੀ ਉਹ ਐਕਸਪਾਇਰ ਹੋਏ ਸੀ। ਉੱਥੇ ਪੰਜਾਬ ਸਰਕਾਰ ਦੀ ਵੀ ਗਲਤੀ ਆ, ਕਿਉਂਕਿ ਉਹ ਜੋ ਵੀ ਕੀਤਾ ਉਹਨਾਂ ਨੇ, ਸਾਡਾ ਨੌਜਵਾਨ ਸ਼ੁਭਕਰਨਜੀਤ ਸਿੰਘ, ਉਹਨੂੰ ਵੀ ਮਾਰਿਆ ਇਹਨਾਂ ਨੇ, ਗੋਲੀਆਂ ਮਾਰ ਕੇ ਮਾਰਿਆ। ਲੇਕਿਨ ਬੜੀ ਦੁੱਖ ਦੀ ਗੱਲ ਆ ਕਿ ਉਹ ਇੱਕ ਐਸਸੀ ਭਾਈਚਾਰੇ ਨਾਲ ਸੰਬੰਧ ਰੱਖਦਾ ਸੀਗਾ। ਇੱਕ ਸਾਡੇ ਪ੍ਰਦੀਪ ਸਿੰਘ ਸੀ, ਉਹਨੂੰ ਉਹਨਾਂ ਬੋਰੀਆਂ 'ਚ ਪਾ ਕੇ ਕੁੱਟਿਆ ਗਿਆ, ਬਹੁਤ ਬੁਰਾ ਹਾਲ ਕੀਤਾ। ਇਸ ਲਈ ਉੱਥੇ ਪੰਜਾਬ ਸਰਕਾਰ ਜਿਹੜੀ ਆ ਉਹ ਫੇਲ ਹੋਈ ਆ। ਉੱਥੇ ਪੰਜਾਬ ਦੇ ਵਿੱਚ ਉਹਨਾਂ ਨੇ ਆਣ ਕੇ ਜਿਹੜੀ ਬੀਜੇਪੀ ਸਰਕਾਰ ਸੀ ਉਹਨਾਂ ਨੇ ਕੀਤਾ। ਲੇਕਿਨ ਮੈਂ ਇੱਕ ਗੱਲ ਚਲੋ ਇਹ ਵੀ ਕਰ ਦਿੰਦਾ ਕਿ ਮੇਰੇ ਭਰਾਵੋ, ਬੀਜੇਪੀ ਦਾ ਹੀ ਵਿਰੋਧ ਬਹੁਤ ਕੀਤਾ ਅਸੀਂ, ਇੱਥੇ ਮਹਿਲਪੁਰ ਦੇ ਵੀ ਕੀਤਾ, ਨੂਰ ਮਹਿਲ ਵੀ ਕੀਤਾ, ਫਿਲੌਰ ਵੀ ਕੀਤਾ। ਮੇਰੀ ਇੱਕ ਬੇਨਤੀ ਆ ਸਾਰੇ ਭਰਾਵਾਂ ਨੂੰ ਕਿ ਬੀਜੇਪੀ ਨੂੰ ਕਦੀ ਵੀ ਵੋਟ ਨਾ ਪਾਇਓ, ਨਹੀਂ ਤੇ ਤੁਹਾਡਾ ਜਿਹੜਾ ਪੰਜਾਬ ਦੇ ਵਿੱਚ ਆ ਇਹ ਡੈਮੋਕ੍ਰੇਸੀ ਜਿਹੜੀ ਆ ਇਹ ਖਤਮ ਹੋ ਜਾਣੀ ਆ। ਇਸ ਲਈ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਉਹਦਾ ਵਿਰੋਧ ਕਰਾਂਗੇ, ਉਹ ਕਾਲੀਆਂ ਝੰਡੀਆਂ ਨਾਲ ਕਰਾਂਗੇ। ਇਹ ਭਰਾ ਜਿਹਨੂੰ ਮੇਰੇ ਅਸੀਂ ਇਕੱਠੇ, ਇਹ ਬੀਐਸਪੀ ਸੀ, ਮੈਂ ਇਮਾਨਦਾਰ ਨਾਲ ਸੀ, ਅਸੀਂ ਇਕੱਠੇ ਵੀ ਕਈ ਵਾਰੀ ਰਹੇ ਹਾਂ ਔਰ ਇਲੈਕਸ਼ਨਾਂ ਵਿੱਚ ਵੀ ਰਹੇ ਹਾਂ। ਅਸੀਂ ਇਹਨਾਂ ਦਾ ਵਿਰੋਧ ਨਹੀਂ ਕਰਨਾ, ਪਰ ਇਹਨਾਂ ਕੋਲ ਮੰਗ ਕਰਦੇ ਹਾਂ ਕਿ ਜਿਹੜੇ ਮਸਲੇ ਮੈਂ ਕਹੇ ਆ ਇਹਨਾਂ ਨੂੰ ਸਹੀ ਸਹੀ ਤਰੀਕੇ ਨਾਲ ਹੱਲ ਕਰੋ ਅਤੇ ਲੋਕਾਂ ਦੇ ਮਾਵਾਂ ਦੇ ਪੁੱਤ ਜਿਹੜੇ ਆ ਮਾਰੇ ਨਸ਼ੇ ਨਾਲ, ਉਹਨਾਂ ਨੂੰ ਬਚਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਕਾਰਵਾਈ ਕਰਾਵਾਂਗੇ, ਪੁਲਿਸ ਕੋਲੋਂ ਪੁੱਛਾਂਗੇ ਵੀ ਤੁਸੀਂ ਇਸ ਹਫਤੇ ਕੀ ਕੀਤਾ। ਤਾਂ ਰਾਜੀਨਾਮੇ ਕਰਾਉਣੇ, ਰਾਤ ਨੂੰ ਪੈਟਰੋਲਿੰਗ ਕਰ ਲੈਣੀ, ਤੇਲ ਫੂਕ ਲੈਣਾ ਗੱਡੀਆਂ ਦਾ, ਉਹਦਾ ਕੋਈ ਫਾਇਦਾ? ਤਾਂ ਐਵੇਂ ਗੱਡੀਆਂ ਦਾ ਤੇਲ ਫੂਕੀ ਜਾਂਦੇ ਇੱਧਰੋਂ ਉੱਧਰ ਜੀ, ਸਾਡੀ ਡਿਊਟੀ ਲੱਗੀ ਆ। ਇਹ ਕੱਲ ਨੂੰ ਤੁਹਾਨੂੰ ਤਕੜੇ ਹੋਣਾ ਪੈਣਾ। ਇਹ ਪੁਲਿਸ ਸਾਰੀ ਪਬਲਿਕ ਸਰਵੈਂਟ ਹੈ, ਇਹ ਮਾਲਕ ਨਹੀਂ ਹੈ, ਮਾਲਕ ਜਨਤਾ ਹੈ, ਇਹ ਪਬਲਿਕ ਸਰਵੈਂਟ ਹੈ। ਪਬਲਿਕ ਸਰਵੈਂਟ ਦਾ ਕੰਮ ਹੈ ਵੀ ਪਬਲਿਕ ਦਾ ਬਚਾਓ ਕਰਨਾ ਨਸ਼ਿਆਂ ਤੋਂ, ਹੋਰ ਬੁਰਾਈਆਂ ਤੋਂ। ਨਹੀਂ ਕਰਦੇ ਤਾਂ ਮਹਿਸੂਸ ਕਰੋ, ਮੈਨੂੰ ਦੱਸੋ, ਮੈਂ ਕਰਾਂ।
ਇਸ ਕਰਕੇ ਤੁਹਾਨੂੰ ਬੇਨਤੀ ਕਰਨ ਆਏ ਆ। ਮੁੱਦੇ ਤਾਂ ਹੋਰ ਵੀ ਬਹੁਤ ਆ, ਮੁੱਦੇ ਤਾਂ ਹੁਣ ਬੀਜੇਪੀ ਵੀ ਆ, ਮੁੱਦਾ ਕਾਂਗਰਸ ਵੀ ਆ। ਹੁਣ ਤੁਹਾਡਾ ਜਿਹੜਾ, ਮੈਨੂੰ ਇੱਕ ਗੱਲ ਦੱਸੋ, ਤੁਸੀਂ ਇੰਨੀ ਵੱਡੀ ਨਸ਼ੇ ਦੀ ਗੱਲ ਦੱਸੀ ਆ, ਮੈਨੂੰ ਤਾਂ ਤੁਸੀਂ ਆਹ ਖੁਰਲਾ ਕਿੰਗਰਾ ਟੀਵੀ ਟਾਵਰ ਜਾ ਕੇ ਜਦੋਂ ਮਰਜ਼ੀ ਲੰਘਦੇ ਵੜਦੇ ਜਲੰਧਰ ਨੂੰ ਮਿਲ ਲਿਓ, ਉੱਥੇ ਸੁਨੇਹਾ ਦੇ ਦਿਓ ਵੀ ਅਸੀਂ ਆਏ ਸੀ। ਦੱਸੋ ਕਾਂਗਰਸ ਦੇ ਉਮੀਦਵਾਰ ਨੂੰ ਕਿੱਥੋਂ ਲੱਭੋਗੇ? ਉਹ ਖਰੜ ਤੋਂ ਆਇਆ, ਉਹਨੂੰ ਕੀ ਲੈਣਾ ਦੇਣਾ? ਉਹਨੂੰ ਤੁਹਾਨੂੰ ਪਛਾਣਨਾ ਵੀ ਨਹੀਂ ਦੰਦਾਵਰਾ ਕਿੱਥੇ ਆ। ਉਹ ਤਾਂ ਉਡਾਰੀ ਮਾਰ ਕੇ ਪੰਛੀ ਇੱਥੇ ਆਇਆ, ਉਹਨੂੰ ਪਤਾ ਉਧਰਲੇ ਏਰੀਏ 'ਚ ਮੈਂ ਜਿੱਤਣਾ ਨਹੀਂ। ਉੱਥੇ ਪਿਛਲੀ ਵਾਰੀ 50,000 ਤੇ ਹਾਰਿਆ ਚਰਨਜੀਤ ਚੰਨੀ, ਕੰਮ ਉੱਥੇ ਕੀਤਾ ਕੋਈ ਨਹੀਂ, ਤਾਂ ਮੁੱਖ ਮੰਤਰੀ ਕਦੀ ਹਾਰਦਾ 40-50 ਹਜ਼ਾਰ? ਜਿਹਨੇ ਕੰਮ ਕੀਤਾ ਉਹ ਕਦੀ ਇੰਨੀ ਵੋਟ ਤੇ ਹਾਰਦਾ ਹੀ ਨਹੀਂ। ਸੋ ਇਸ ਕਰਕੇ ਉਹਨੂੰ ਪਤਾ ਉਧਰ ਮੇਰਾ ਪਤਾ ਆ, ਉਧਰ ਮੇਰਾ ਪਰਦਾ ਖੁੱਲ੍ਹਾ ਆ, ਲੋਕਾਂ 'ਚ ਮੈਂ ਜਾਂਦਾ ਨਹੀਂ, ਕਿਤੇ ਵੀ ਕੰਮ ਨਹੀਂ ਕਰਦਾ। ਉਹ ਉਡਾਰੀ ਮਾਰ ਕੇ ਜਲੰਧਰ ਆ ਗਿਆ ਤੇ ਜਲੰਧਰ ਦੀ ਸਾਰੀ ਕਾਂਗਰਸ ਉਹਦੇ ਖਿਲਾਫ ਹੈ। ਸਣੇ ਫਿਲੌਰ ਵਾਲੇ, ਸਣੇ ਜਲੰਧਰ ਵਾਲੇ, ਸਣੇ ਸਾਰੇ ਕਰਤਾਰਪੁਰ ਵਾਲੇ। ਤੋ ਇਸ ਕਰਕੇ ਮੌਕਾ ਦਿਓ। ਮੈਂ 10 ਸਾਲ ਪਹਿਲਾਂ ਵੀ ਚੋਣ ਲੜਿਆ ਸੀ 2014 ਚ, ਉਦੋਂ ਚੌਧਰੀ ਸੰਤੋਖ ਸਿੰਘ ਜਿੱਤੇ ਸੀ। ਤੇ ਨਸ਼ੇ ਦਾ ਮੁੱਦਾ ਉਦੋਂ ਵੀ ਸੀ, ਯਾਦ ਕਰੋ ਜਰਾ, ਨਸ਼ੇ ਦਾ ਮੁੱਦਾ ਉਦੋਂ ਵੀ, ਨਸ਼ੇ ਦਾ ਮੁੱਦਾ ਅੱਜ ਵੀ ਆ। ਪਰ ਮੈਨੂੰ ਤਾਂ ਹੁਣ ਮੌਕਾ ਦੇ ਕੇ ਦੇਖੋ 10 ਸਾਲ ਬਾਅਦ, ਮੌਕਾ ਤਾਂ ਦੇ ਕੇ ਦੇਖੋ 10 ਸਾਲ ਬਾਅਦ। ਸੋ ਇਸ ਕਰਕੇ ਭਰਾਓ, ਆਪਾਂ ਨੂੰ ਅਜਮਾਉਣਾ ਪੈਣਾ, ਵਿਸ਼ਵਾਸ ਕਰਨਾ ਪੈਣਾ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਮਹਾਰਾਜ ਦੇ ਕੋਲੋਂ ਡਰ ਕੇ।
ਹੋਏ, ਕਿਉਂਕਿ ਪਹਿਲਾਂ ਸਰਦਾਰ ਰਤਨ ਸਿੰਘ ਸੀਗੇ, ਅਚਾਨਕ ਉਹਨਾਂ ਦੀ ਮੌਤ ਹੋ ਗਈ, ਕਿਉਂਕਿ ਅਸੀਂ ਉਹਨਾਂ ਸਰਕਾਰਾਂ ਵਾਂਗੂ ਸੌਹਾਂ ਨਹੀਂ ਖਾਣੀਆਂ ਤੇ ਸੌਹਾਂ ਖਾ ਕੇ ਜਿਹੜਾ ਮੁੱਕਰ ਜਾਵੇ, ਉਹ ਖਾਧੀ ਨਾ ਖਾਧੀ ਇੱਕ ਬਰਾਬਰ ਆ ਜੀ। ਸਾਡੇ ਸੀਨੀਅਰ ਸਾਰੇ ਬਜ਼ੁਰਗ ਸਾਹਿਬਾਨ ਬੈਠੇ ਆ, ਮੇਰੇ ਤੋਂ ਸੀਨੀਅਰ ਆ, ਪੰਨੂ ਸਾਹਿਬ ਵੀ ਬੋਲ ਗਏ, ਜੋ ਅੰਦਰ ਸਾਰਿਆਂ ਦੇ ਦੁੱਖ ਆ ਉਹ ਬਾਹਰ ਨਿਕਲ ਆਏ ਆ ਵੀ ਆਹ ਕੰਮ ਹੁੰਦਾ। ਮੈਂ ਤੁਹਾਨੂੰ ਇੱਕੋ ਹੀ ਵਾਅਦਾ ਕਰਕੇ ਜਾਨਾ ਵੀ ਤੁਸੀਂ ਭਰੀ ਪੰਚਾਇਤ 'ਚ ਚਾਹੇ ਮੀਡੀਆ ਤੇ ਕਿਤੇ ਵੀ ਖਬਰ ਲਾ ਦਿਓ ਵੀ ਪੰਡੋਰੀ ਨੇ ਕੋਈ ਚਿੱਟੇ ਵਾਲਾ ਬੰਦਾ ਛੁਡਾਇਆ। ਛੁਡਾਉਣੇ ਨਹੀਂ, ਹੁਣੇ ਫੜਾਉਣੇ ਆ। ਜਦੋਂ ਕੋਈ ਵੀ ਚਿੱਟੇ ਵਾਲਾ ਇੱਕ ਮੁੰਡਾ ਫੜ ਹੁੰਦਾ, ਪਿੰਡ ਦੀ ਸਾਰੀ ਪੰਚਾਇਤ, ਹੁਣ ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਪਿੰਡ ਦੀ ਸਾਰੀ ਪੰਚਾਇਤ, ਜੇ ਪੰਚਾਇਤ ਨਹੀਂ ਤਾਂ ਪ੍ਰਧਾਨ ਉੱਠ ਕੇ ਕਹਿ ਦਿੰਦੇ ਆ ਸਾਡਾ ਮੁੰਡਾ ਛੱਡਿਆ ਜਾਵੇ। ਤੇ ਇਸ ਗੱਲ ਵੱਲ ਵੀ ਗੌਰ ਕਰਿਓ ਵੀ ਕੋਈ ਮਗਰ ਨਾ ਆਵੇ ਉਹਦੇ। ਉਹ ਅਜੇ ਫੜਦੇ ਮਗਰੋਂ ਆ, ਛੁਡਾਉਣ ਨੂੰ ਪਹਿਲਾਂ। ਚਲੋ ਐਮਐਲਏ ਮੰਤਰੀ ਨੂੰ ਫੋਨ, ਪਰ ਤੁਸੀਂ ਵੀ ਇੱਕ ਵਾਅਦਾ ਕਰੋ, ਉਹਦੇ ਮਗਰ ਨਾ ਆਇਓ ਕੋਈ ਵੀ। ਜਿਹੜੇ ਚਿੱਟੇ ਵਾਲੀ ਗੱਲ ਕੀਤੀ ਆ, ਕਿਉਂਕਿ ਮੁੱਦਾ ਹੀ ਚਿੱਟੇ ਦਾ ਤੁਰ ਪਿਆ ਅੱਜ। ਪਤਾ ਮੈਨੂੰ ਵੀ ਆ ਤੇ ਜਿਹੜੇ ਅਫਸਰ ਲੱਗੇ ਹੋਏ ਆ, ਇਹਨਾਂ ਦੇ ਦਿਮਾਗਾਂ 'ਚ ਹਜੇ ਤੱਕ ਉਹੀ ਵਿੱਚੋਂ 15% ਉਹ ਅਫਸਰ ਆ ਜਿਹੜੇ, 85% ਅਫਸਰ ਉਹ ਆ ਜਿਹੜੇ ਪੈਸਾ ਲੈਂਦੇ ਆ। ਮੈਂ ਮੂੰਹ ਤੇ ਅੱਜ ਕਹਿ ਕੇ ਚੱਲਿਆ, ਜੇ ਇਹਨਾਂ ਨੂੰ ਨੱਥ ਪਾਉਣੀ ਆ ਤੇ ਤੁਹਾਨੂੰ ਵੀ ਮੇਰਾ ਸਾਥ ਦੇਣਾ ਪਊਗਾ। ਟੀਨੂ ਜੀ ਬੈਠੇ ਆ, ਜੇ ਤੁਸੀਂ ਨਾਲ ਹੋ ਤੇ ਮੈਂ ਤੁਹਾਡੇ ਨਾਲ ਖੜ੍ਹਾ। ਪੂਰੀ ਪੰਚਾਇਤ 'ਚ ਨਹੀਂ, ਮੀਡੀਆ ਤੇ ਉੱਠ ਕੇ ਕਹਿ ਦਿਓ ਵੀ ਪੰਡੋਰੀ ਨੇ ਚਿੱਟੇ ਵਾਲਾ ਛੁਡਾਤਾ, ਨਸ਼ੇ ਵਾਲਾ ਛੁਡਾਤਾ। ਮੈਂ ਨਹੀਂ ਇਸ ਰਸਤੇ 'ਚ ਪੈਂਦਾ, ਕਿਉਂਕਿ ਮੈਂ ਖੁਦ ਸਪੋਰਟਸਮੈਨ ਰਿਹਾ, ਮੈਂ ਇਸ ਚੀਜ਼ ਦੀ ਕਦਰ ਬੜੀ ਕਰਦਾ। ਜੇ ਕਿਸੇ ਨੇ ਮਾਂ ਨੇ ਪੁੱਤ ਪਾਲਿਆ ਆਪਦਾ, ਉਹ ਸਦਾ ਹੀ ਸੁਖੀ ਰਵੇ ਤੇ ਆਪਦੇ ਟੱਬਰ ਲਈ ਕਮਾਈ ਕਰੇ। ਤੇ ਮੈਂ ਬਾਹਲੀਆਂ ਗੱਲਾਂ ਨਾ ਕਰਦਾ ਹੋਇਆ, ਕਿਉਂਕਿ ਤੁਹਾਨੂੰ ਬੈਠਿਆਂ ਨੂੰ ਬੜਾ ਸਮਾਂ ਹੋ ਗਿਆ। ਜਦੋਂ ਮਰਜ਼ੀ ਆਓ, ਪੰਡੋਰੀ ਬਿਲਕੁਲ ਇੱਥੋਂ 10 ਮਿੰਟ ਦਾ ਰਸਤਾ, ਜੇ ਟੀਨੂ ਜੀ ਦੀ ਕੋਠੀ ਦਾ ਉਹ 20 ਮਿੰਟ ਦਾ ਰਸਤਾ। ਮੁੱਢ ਬੈਠੇ ਆਪਣੇ, ਆਪਾਂ ਇਹਨਾਂ ਨੂੰ ਇੱਥੋਂ ਖੁਸ਼ ਕਰਕੇ ਤੋਰੀਏ। ਬਾਕੀ ਮੇਰਾ ਕੰਮ ਰਹਿ ਗਿਆ ਹਲਕੇ ਦਾ, ਮੈਂ ਤੁਹਾਨੂੰ ਕਰਕੇ ਦਊਂਗਾ। ਕਿਉਂਕਿ ਅੱਜ ਮੈਂ ਕਿਸੇ ਗੱਲਾਂ ਦਾ ਝੂਠ ਮਾਰ ਕੇ ਚੱਲ ਜਾਵਾਂ, ਆਪਾਂ ਐਮਪੀ ਸਾਹਿਬ ਨੂੰ ਬਣਾ ਦੇਣਾ, ਇਹ ਬਣ ਕੇ ਚੱਲ ਜਾਣੇ ਆ। ਉਸ ਤੋਂ ਬਾਅਦ ਹਲਕੇ ਦੀ ਕਮਾਨ ਕਿਹਨੇ ਸੰਭਾਲਣੀ ਆ? ਆਪਾਂ। ਤੇ ਉਲਾਂਭੇ ਆਉਣੇ ਆ ਮੈਨੂੰ, ਤੇ ਮੈਂ ਅਗਲੀਆਂ ਵੋਟਾਂ ਤੁਹਾਡੇ ਕੋਲ ਇੱਥੇ ਬੈਠ ਕੇ ਕਿੱਦਾਂ ਮੰਗਣੀਆਂ? ਜੋ ਤੁਸੀਂ ਅੱਜ ਮੈਨੂੰ ਸਤਿਕਾਰ ਦਿੱਤਾ, ਜੋ ਅੱਜ ਸਾਡਾ ਆਇਆਂ ਦਾ ਮਾਨ ਸਨਮਾਨ ਕੀਤਾ, ਮੁੜ ਕੇ ਤੁਸੀਂ ਏਦਾਂ ਨਹੀਂ ਕਰਨਾ ਜਿੱਦਾਂ ਅੱਜ ਕੀਤਾ। ਮੁੜ ਕੇ ਹੋਰ ਤਰ੍ਹਾਂ ਕਰਨਾ ਜਿੱਦਾਂ ਬੀਜੇਪੀ ਨਾਲ ਹੁੰਦੀ ਆ, ਉਹਨਾਂ ਨਾਲ ਹੁੰਦੀ ਆ ਹਰੇਕ 'ਚ। ਪੰਨੂ ਸਾਹਿਬ ਕਹਿੰਦੇ ਹਲਕੇ 'ਚ ਅਸੀਂ ਘੇਰਾਬੰਦੀ ਕਰਕੇ ਕਾਲੀਆਂ ਝੰਡੀਆਂ ਦਿਖਾਉਂਦੇ, ਇਹਨਾਂ ਦਾ ਮਨ ਦੁਖੀ ਆ। ਜੇ ਕਹਿੰਦੇ ਦਿੱਲੀ ਗਏ ਆ, ਅਸੀਂ ਉੱਥੇ ਇੱਕ ਇੱਕ ਮਹੀਨਾ ਲਾ ਕੇ ਆਏ ਦਿੱਲੀ। ਤਿੰਨੇ ਮੇਰੇ ਟਰੱਕ ਉੱਥੇ ਦਿੱਲੀ ਜਾਂਦੇ ਰਹੇ ਪਾਣੀ ਲੈ ਕੇ, ਤੇ ਜੋ ਸਾਡੇ ਕੋਲ ਸਰਦਾ ਸੀ ਤਿਲ ਫੁੱਲ ਅਸੀਂ ਉੱਥੇ ਦਿੰਦੇ ਰਹੇ ਦਿੱਲੀ। ਤੇ ਇਹਨਾਂ ਚੋਂ ਇਹਨਾਂ ਕਿਸਾਨਾਂ ਨੇ ਵੀ ਕਿਸੇ ਨੇ, ਇਹਨਾਂ ਪਰਿਵਾਰਾਂ ਨੇ ਕਿਸੇ ਨੇ ਘੱਟ ਨਹੀਂ ਕੀਤੀ, ਸਾਰਿਆਂ ਨੇ ਉੱਥੇ ਸਾਥ ਦਿੱਤਾ। ਸੋ ਗੱਲ ਇਹ ਆ, ਜੇ ਕਿਤੇ ਭੀੜ ਪੈਂਦੀ ਆ ਤੇ ਆਪਾਂ ਸਾਰੇ ਸਾਥ ਦਿੰਦੇ ਆ। ਤੇ ਮੈਂ ਵੀ ਤੁਹਾਡੇ ਨਾਲ ਵਾਅਦਾ ਕਰਦਾ ਤੇ ਤੁਸੀਂ ਵੀ ਮੇਰਾ ਸਾਥ ਦਿਓ, ਇਸ ਆਪਾਂ ਕੋਹੜ ਨੂੰ ਗਲੋਂ ਲਾਹੀਏ। ਬਾਹਲਾ ਸਮਾਂ ਨਾ ਲੈਂਦਾ ਹੋਇਆ।
ਇੱਕ ਮੰਡੀਆਂ ਬਾਰੇ ਦੱਸ ਦਿਓ।
ਇੱਕ ਜਿਹੜੇ ਇਹਨਾਂ ਨੇ ਮੰਡੀਆਂ 'ਚ ਕੀਤਾ ਸੀਗਾ ਤੇ ਥੋੜ੍ਹਾ ਥੋੜ੍ਹਾ ਜਿੰਨਾ ਵੀ ਸੀਗਾ, ਕਿਤੇ 50 ਕਿਲੋ ਸੀਗਾ, ਇੱਦਾਂ ਸੀਗਾ ਜੀ, ਕਿਤੇ 51 ਕਿਲੋ ਸੀ, ਉਹ ਵੱਧ ਜੋਖਿਆ। ਉਹਨਾਂ ਨੂੰ ਚਿੱਠੀਆਂ ਕੱਢ ਦਿੱਤੀਆਂ ਵੀ ਜਿੰਨਾ ਇਸ ਤਰੀਕ ਤੱਕ ਤੁਹਾਡਾ ਮਾਲ ਜੁਖਿਆ ਆ, ਇਹ ਜਿਹੜਾ ਵੀ ਤੁਹਾਡੇ ਕੋਲ ਕਿਸਾਨ ਆਏ ਆ, ਉਹਨਾਂ ਦੀ ਪੂਰਤੀ ਕੀਤੀ ਜਾਵੇ ਜੇ ਫਾਰਮ ਦੇਖ ਕੇ। ਉਹ ਚਾਰ ਜਿੰਨੀਆਂ ਮੇਰੇ ਤੋਂ ਲਿਸਟਾਂ ਆਈਆਂ ਸੀਗੀਆਂ, ਉਹਦੇ ਵਿੱਚ ਪੰਜ ਆੜ੍ਹਤੀਏ ਸੀਗੇ।
ਅੱਜ ਇਸ ਨੇ ਬਹੁਤ ਵਧੀਆ ਇਕੱਠ ਕੀਤਾ। ਇਹੋ ਜਿਹੇ ਕੰਮਾਂ ਦੇ ਵਿੱਚ ਸਾਡੇ ਭੈਣ ਭਰਾ, ਸਾਡੇ ਵੀਰ ਅੱਜ ਇਹੋ ਜਿਹਾ ਕੀਮਤੀ ਸਮਾਂ ਕੱਢ ਕੇ, ਜਿਹੜਾ ਕਿ ਕਣਕਾਂ ਦੇ ਕੋਈ ਤੂੜੀ ਸਾਂਭਣੀ ਕਿਸੇ ਨੇ, ਕਣਕ ਸਾਂਭਣੀ, ਇਸ ਕਰਕੇ ਅਸੀਂ ਸਾਰੇ ਪਿੰਡ ਦਾ, ਨਗਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਮਾਂ ਬਹੁਤ ਥੋੜ੍ਹਾ, ਗੱਲਾਂ ਕਰਨ ਨੂੰ ਪਰਿਵਾਰ ਦੇ ਵਿੱਚ ਅਸੀਂ ਜਿੰਨਾ ਮਰਜ਼ੀ ਪਰਿਵਾਰਾਂ ਦੇ ਨਾਲ ਆਪਾਂ ਵਿਚਾਰ ਕਰ ਸਕਦੇ ਹਾਂ, ਕੋਈ ਲੀਡਰਾਂ ਵਾਲਾ ਭਾਸ਼ਣ ਨਹੀਂ। ਸਾਡੇ ਸਾਰੇ ਪਰਿਵਾਰਕ ਮੈਂਬਰ ਹੈ ਸਾਡੇ ਵਿੱਚ, ਸਾਡੇ ਹਲਕਾ ਇੰਚਾਰਜ ਪਿੰਦਰ ਪੰਡੋਰੀ ਜੀ ਤੁਹਾਡੇ ਵਿੱਚ ਪਹੁੰਚੇ ਹੋਏ ਆ। ਇਹ ਆਪਣੇ ਪਾਰਟੀ ਦੀਆਂ ਗਤੀਵਿਧੀਆਂ ਜਾਂ ਉਪਲਬਧੀਆਂ ਇਹ ਤੁਹਾਨੂੰ ਦੱਸਣਗੇ। ਉਸ ਤੋਂ ਬਾਅਦ ਸਾਡੇ ਪਵਨ ਕੁਮਾਰ ਟੀਨੂ ਜੀ, ਸਾਡੇ ਬਹੁਤ ਹੀ ਸੂਝਵਾਨ ਇੱਥੋਂ ਦੇ ਉਮੀਦਵਾਰ ਉਤਾਰੇ ਗਏ ਆ ਆਮ ਆਦਮੀ ਪਾਰਟੀ ਦੇ ਵਿੱਚ, ਇਹਨਾਂ ਦੇ ਵੀ ਵਿਚਾਰ ਸੁਣਨੇ ਆਪਾਂ ਆਪਣੇ ਸਮੈਲਪੁਰ ਦੇ ਵਿੱਚ।
ਬਾਕੀ ਜੋ ਸਹੂਲਤਾਂ ਮਿਲਦੀਆਂ ਸਰਕਾਰ ਦੀਆਂ, ਸਰਕਾਰ ਤੋਂ ਖੁਸ਼ ਆ ਜੀ। ਬਿਜਲੀ ਆਪਾਂ ਸਰਵਾ ਕੀਤਾ ਹੀ ਆ ਨਿਰਮਲ ਸਾਹਿਬ ਉਦਣ, 13 ਲੱਖ ਰੁਪਇਆ ਬਿੱਲ ਆ ਬਕਾਏ ਜਿਹੜੇ ਲੋਕਾਂ ਦੇ ਆ।
ਤੇ ਸਾਡੇ ਨੌਜਵਾਨ ਵੀਰ, ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਨੇ ਆਪਣੇ ਦੁੱਖ ਦੱਸ ਦਿੱਤੇ, ਅਸੀਂ ਸੁਣ ਲਏ। ਮੇਰੀ ਗੱਲ ਧਿਆਨ ਨਾਲ ਸੁਣ ਲਿਓ, ਚੰਗੀ ਲੱਗੀ ਰੱਖ ਲਿਓ, ਨਹੀਂ ਤਾਂ ਇਹਨੂੰ ਰਹਿਣ ਦਿਓ। ਇਹਨਾਂ ਨੇ ਦੋ ਤਿੰਨ ਸਾਡੇ ਕੋਲ ਮੰਗਾਂ ਮੰਗੀਆਂ, ਮੈਂ ਕਿਸੇ ਮੰਗ ਤੇ ਨਹੀਂ ਗੌਰ ਕਰਦਾ। ਸਭ ਤੋਂ ਵੱਡੀ ਮੰਗ ਇਹਨਾਂ ਨੇ ਜਿਹੜੀ ਰੱਖੀ, ਮੈਂ ਚਿੱਟੇ ਤੇ ਗੌਰ ਕਰਨ ਲੱਗਾ। ਗਲੀਆਂ ਨਾਲੀਆਂ ਸਾਰੀ ਉਮਰ ਬਣਦੀਆਂ ਰਹਿਣੀਆਂ, ਤੁਹਾਡੇ ਪਲਾਟ ਵੀ ਮਿਲਦੇ ਰਹਿਣੇ ਆ, ਸੜਕਾਂ ਵੀ ਬਣਦੀਆਂ ਰਹਿਣੀਆਂ। ਜਿਹੜੀ ਮਾਂ ਦਾ ਪੁੱਤ ਚਿੱਟੇ ਤੇ ਲੱਗ ਗਿਆ, ਉਹ ਚਲੇ ਗਿਆ ਦੁਨੀਆ ਤੋਂ, ਆਪਾਂ ਕਿੱਥੋਂ ਵਾਪਸ ਦੇਣਾ? ਗਲੀ ਨਾਲੀ ਤੁਸੀਂ ਪੱਟ ਕੇ ਵੀ ਬਣਾ ਲਓਗੇ, ਗਲੀ ਨਾਲੀ ਦੁਬਾਰਾ ਬਣ ਜੂਗੀ, ਗਲੀ ਨਾਲੀ ਲਈ ਗ੍ਰਾਂਟ ਆ ਜੂਗੀ। ਮੈਂ ਤੁਹਾਡੇ ਨਾਲ ਜੇ ਇੱਥੇ ਖੜ ਕੇ ਇੱਕ ਵਾਅਦਾ ਕਰਕੇ ਚੱਲਿਆ, ਚਰਨਾਂ 'ਚ ਇਹ ਬੇਨਤੀ, ਉਹਨੂੰ 16 ਸਾਲ ਮੈਂ ਸਪੋਰਟਸਮੈਨ ਰਿਹਾ, 18 ਸਾਲ ਮੈਂ ਸਪੋਰਟਸਮੈਨ ਰਿਹਾ, ਨੌਕਰੀ ਮੈਂ ਕੀਤੀ ਆ। ਜੇ ਕੋਈ ਵੀ ਤੁਹਾਨੂੰ ਸੱਥ ਦੇ ਵਿੱਚ ਖੜਾ ਕਰਕੇ ਕਹਿ ਦੇਵੇ ਤੇ ਪੰਡੋਰੀ ਨੇ ਚਿੱਟੇ ਵਾਲਾ ਛੁਡਾਤਾ, ਪਰ ਜਿਹੜੀ ਸਭ ਤੋਂ ਵੱਡੀ ਸਮੱਸਿਆ, ਉਸ ਮਾਂ ਨੂੰ, ਉਸ ਬਾਪੂ ਨੂੰ ਪੁੱਛ ਕੇ ਦੇਖਿਓ ਜਿਨ੍ਹਾਂ ਦਾ ਬੱਚਾ ਚਿੱਟਾ ਪੀਂਦਾ। ਉਹ ਸਵੇਰੇ ਸ਼ਾਮ ਉਹਦੇ ਗਲ 'ਚ ਗੂਠਾ ਦਿੰਦਾ ਤੇ ਮਾਂ ਚਾਹੇ ਬਾਲੀਆਂ ਵੇਚ, ਬਾਪੂ ਚਾਹੇ ਮੋਟਰਸਾਈਕਲ ਵੇਚ, ਚਾਹੇ ਭਾਂਡੇ ਵੇਚ, ਮੈਨੂੰ ਪੈਸੇ ਚਾਹੀਦੇ, ਮੈਂ ਚਿੱਟਾ ਪੀਣਾ। ਸਭ ਤੋਂ ਵੱਡਾ ਰੋਗ ਸਾਡਾ ਪੰਜਾਬ ਦੇ ਵਿੱਚ ਚਿੱਟੇ ਦਾ। ਮੈਂ ਤੁਹਾਡੇ ਨਾਲ ਇੱਕ ਵਾਅਦਾ ਕਰਕੇ ਜਾਣਾ ਸਰ, ਮੈਨੂੰ ਜ਼ਿਆਦਾ ਦਿਨ ਨਹੀਂ, ਇੱਕ
ਲੰਬੇ ਕਰ ਰਹੇ ਆ। ਬਹੁਤ ਬਹੁਤ ਧੰਨਵਾਦ ਜੀ। ਸੋ ਸਾਡੇ ਅਵਾਨ ਖਾਲਸਾ ਦੇ ਵਿੱਚ ਬਹੁਤ ਹੀ ਜੁਝਾਰੂ ਸਾਡੇ ਵਰਕਰ ਸੁਖਰਾਮ ਜੀ ਬਹੁਤ ਤਕੜੀ ਮਿਹਨਤ ਕਰਦੇ ਹੋਏ, ਜੁਝਾਰੂ ਵਰਕਰ ਸਾਡੇ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ, ਇਹਨਾਂ ਨੇ ਆ ਰਹੇ ਆ ਸਾਡੇ ਵਿੱਚ ਬਲਾਕ ਪ੍ਰਧਾਨ ਸਾਡੇ ਰਜਿੰਦਰ ਕੁਮਾਰ ਸ਼ੇਰਾ ਜੀ, ਇਹ ਵੀ ਬਹੁਤ ਤਗੜੀ ਜ਼ਿੰਮੇਵਾਰੀ ਸੰਭਾਲ ਰਹੇ ਆ ਸਾਡੇ ਵਿੱਚ। ਸਾਡੇ ਬਲਵੀਰ ਸਿੰਘ ਸ਼ਾਹਕੋਟ ਤੋਂ ਮੰਡੀ ਬੋਰਡ ਦੇ ਚੇਅਰਮੈਨ ਸਾਹਿਬ, ਉਹ ਵੀ ਸਾਡੇ ਵਿੱਚ ਪਹੁੰਚੇ ਆ। ਜਾਮਾ ਜੀ ਸਾਡੇ ਲੋਹੀਆਂ ਤੋਂ, ਸਾਡੇ ਮੰਗਾ ਭਲਵਾਨ ਜੀ ਸਾਡੇ ਵਿੱਚ, ਸਾਡਾ ਸਿੰਘਪੁਰੀ ਹੈ, ਆਪਣੇ ਹੈਗੇ ਆ ਸੰਤੋਖ ਸਿੰਘ ਜੀ, ਬਲਵੀਰ ਮਹੇੜੂ ਤੋਂ ਸਾਡੇ ਬਲਾਕ ਪ੍ਰਧਾਨ, ਸਾਡੇ ਕੁਲਦੀਪ ਸਿੰਘ ਬਲਾਕ ਪ੍ਰਧਾਨ ਜੀ, ਸਾਡੇ ਨਿਰਮਲ ਸਿੰਘ ਇੰਸਪੈਕਟਰ ਰਿਟਾਇਰ।
ਕਾਂਗਰਸ ਤੁਸੀਂ ਹੰਢਾਈ ਆ, ਕਾਂਗਰਸ ਮੈਂ ਵੀ ਹੰਢਾਈ ਆ, ਅਕਾਲੀ ਦਲ ਤੁਸੀਂ ਵੀ ਹੰਢਾਇਆ ਹੋਇਆ। ਤੇ ਆਪਾਂ ਇਹਨਾਂ ਨੂੰ ਦੇਖ ਲਿਆ। ਜੇ ਆਪਾਂ ਇਹਨਾਂ ਦੇ ਕੰਮਾਂ ਨੂੰ ਗਿਣਾਈਏ, ਮਾਨ ਸਾਹਿਬ ਦੇ ਕੰਮ ਤੁਸੀਂ ਦੇਖ ਲਏ ਆ ਤੇ ਜੇ ਆਪਣੇ ਬਿੱਲ ਮਾਫ ਹੋਏ ਆ ਤੇ ਮੇਰਾ ਖਿਆਲ ਜਿੰਨੀ ਕਿ ਇਸ ਪਿੰਡ ਦੀ ਵੋਟ ਆ, 8-9 ਲੱਖ ਰੁਪਈਆ ਮਹੀਨੇ ਦਾ ਇਹਦਾ ਬਿੱਲ ਵੀ ਜਾਂਦਾ ਸੀ ਤੁਹਾਡੇ ਪਿੰਡ ਦਾ ਸਰਕਾਰ ਨੂੰ।
ਜੇ ਇਹਦਾ ਬਿੱਲ ਜਾਂਦਾ ਸੀਗਾ, ਪੰਜਾਬ ਕਿੱਡਾ ਵੱਡਾ, ਉਹਦਾ ਬਿੱਲ ਕਿੰਨਾ ਬਣਦਾ ਹੋਊਗਾ ਜੀ? ਅਰਬਾਂ ਦੇ ਹਿਸਾਬ ਨਾਲ ਰੁਪਈਆ ਬਣਦਾ। ਤੇ ਆਈ ਨੂੰ 2 ਸਾਲ ਆ, ਹਜੇ ਸਿਰਫ ਹੋਏ ਆ 3 ਸਾਲ ਬਾਕੀ ਆ, ਤੇ ਉਧਰ 65 ਸਾਲ ਆਪਾਂ ਕੱਢ ਦਿੱਤੇ ਆ। 65 ਸਾਲਾਂ 'ਚ ਕੀ ਹੋਇਆ? ਇੱਕ ਗਲੀਆਂ ਨਾਲੀਆਂ ਬਣੀਆਂ। ਜਿਹੜੇ ਆਰਥਿਕ ਪੱਖੋਂ ਕਮਜ਼ੋਰ ਸੀ ਸਾਡੇ ਭਰਾ, ਉਹਨਾਂ ਦਾ ਕਿਸੇ ਦਾ ਬਿੱਲ ਨਹੀਂ ਅੱਜ ਤਾਈਂ ਮਾਫ ਹੋਇਆ ਸੀ ਤੇ ਨਾ ਬਿੱਲ ਮਾਫ ਹੋਣਾ ਹੀ ਸੀ। ਜੇ ਆਹ ਬਿੱਲ ਮਾਫ ਹੋਇਆ, ਨੌਕਰੀਆਂ ਮਿਲੀਆਂ ਤੇ ਮਾਨ ਸਾਹਿਬ ਦੀ ਸਰਕਾਰ 'ਚ ਮਿਲੀਆਂ। ਮੈਂ ਕਿਸੇ ਤੇ ਕੋਈ ਚਿੱਕੜ ਨਹੀਂ ਸਿੱਟਣਾ ਚਾਹੁੰਦਾ, ਤੁਹਾਡੇ ਹਰ ਇੱਕ ਘਰ ਦੇ ਵਿੱਚ।